ਬੀਤੇ ਦਿਨ ਦੀਪ ਸਰਦਾਰਨੀ ਦੇ ਬ੍ਰਦਰ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਅਤੇ ਮੌਤ ਹੋਣ ਤੋਂ ਪਹਿਲਾਂ ਦੀਪ ਸਰਦਾਰਨੀ ਨੇ ਫਲਾਈਟ ਵਿੱਚ ਬੈਠਿਆਂ ਇੱਕ ਵੀਡੀਓ ਪੋਸਟ ਕੀਤੀ ਸੀ, ਜਿੱਥੇ ਉਹ ਕਹਿ ਰਹੀ ਸੀ ਕਿ ਮੇਰੇ ਭਰਾ ਦੀ ਸਿਹਤ ਦੇ ਲਈ ਅਰਦਾਸ ਜ਼ਰੂਰ ਕਰਨਾ। ਪਰ ਤੁਹਾਨੂੰ ਦੱਸ ਦਈਏ, ਕਈ ਲੋਕਾਂ ਦਾ ਕਹਿਣਾ ਹੈ ਕਿ ਦੀਪ ਸਰਦਾਰਨੀ ਨੂੰ ਸਭ ਕੁਝ ਝੂਠ ਬੋਲਿਆ ਗਿਆ ਸੀ ਅਤੇ ਉਹ ਫੈਨਸ ਨੂੰ ਰਿਕਵੈਸਟ ਕਰ ਰਹੀ ਸੀ ਕਿ ਉਸ ਦੇ ਭਰਾ ਦੇ ਲਈ ਅਰਦਾਸ ਜ਼ਰੂਰ ਕਰਨਾ ਤਾਂ ਕਿ ਉਹ ਜਲਦ ਤੋਂ ਜਲਦ ਠੀਕ ਹੋ ਸਕੇ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਸ ਦੇ ਭਰਾ ਦੀ ਮੌਤ ਤਾਂ ਪਹਿਲਾਂ ਹੀ ਹੋ ਚੁੱਕੀ ਹੈ। ਪਰ ਜਿਸ ਹਿਸਾਬ ਨਾਲ ਦੀਪ ਸਰਦਾਰਨੀ ਰੋਂਦੀ ਹੋਈ ਦਿਖਾਈ ਦੇ ਰਹੀ ਸੀ, ਇਸ ਤੋਂ ਸਾਫ਼ ਪਤਾ ਚੱਲ ਰਿਹਾ ਸੀ ਕਿ ਕਿਤੇ ਨਾ ਕਿਤੇ ਦੀਪ ਸਰਦਾਰਨੀ ਨੂੰ ਇਸ ਬਾਰੇ ਸ਼ੱਕ ਹੋ ਚੁੱਕਿਆ ਸੀ। ਇੰਨਾ ਹੀ ਨਹੀਂ, ਕੁਝ ਦਿਨ ਪਹਿਲਾਂ ਦੀਪ ਸਰਦਾਰਨੀ ਨੇ ਆਪਣੀ ਫੈਮਿਲੀ ਦੇ ਲਈ ਇੱਕ ਪੋਸਟ ਵੀ ਸਾਂਝੀ ਕੀਤੀ ਸੀ, ਜਿਸ ਵਿੱਚ ਉਸਨੇ ਲਿਖਿਆ, ਸੁਪਨਾ, ਆਈ ਮਿਸ you mummy, ਮੇਰਾ ਜੀ ਨਹੀਂ ਲੱਗਦਾ, ਕੀ ਕਰਾਂ? ਸਾਰੇ ਕਹਿ ਦਿੰਦੇ ਕਿ ਘਰ ਵਾਲੇ ਕੋਲ ਆ ਜੀ ਲਾ, ਪਰ ਮੈਂ ਮੇਰੇ ਮੰਮੀ ਭਰਾ ਤੋਂ ਕਿੰਨੀ ਦੂਰ ਆ, ਜਿਨ੍ਹਾਂ ਦਾ ਮੇਰੇ ਬਿਨਾਂ ਕੋਈ ਵੀ ਨਹੀਂ। ਅਤੇ ਨਾਲ ਹੀ ਉਸਨੇ ਰੋਣ ਵਾਲੇ ਇਮੋਜੀਜ਼ ਵੀ ਪੋਸਟ ਕੀਤੇ ਸਨ। ਉੱਥੇ ਹੀ ਜਿਉਂ ਹੀ ਦੀਪ ਸਰਦਾਰਨੀ ਇੰਡੀਆ ਏਅਰਪੋਰਟ ਤੇ ਲੈਂਡ ਕੀਤੀ ਤਾਂ ਉਸ ਨੂੰ ਸਾਰੀ ਸੱਚਾਈ ਦਾ ਪਤਾ ਚੱਲ ਗਿਆ ਕਿ ਉਸ ਦਾ ਭਰਾ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਬਾਕੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਇਹ ਦੁੱਖ ਝੱਲਣ ਦਾ ਬਲ ਬਖਸ਼ੇ।